ਪਿੰਡ ਦੇ ਲੋਕਾਂ ਦਾ ਧੰਨਵਾਦ ਆ ਜੀ ਜਿਨ੍ਹਾਂ ਨੇ ਇਹ ਚੀਜ਼ ਸਾਂਭ ਕੇ ਰੱਖੀ ਆ, ਨਹੀਂ ਤਾਂ ਬਾਹਲੇ ਪਿੰਡਾਂ ਦੇ ਵਿੱਚ ਮਤਲਬ ਮੁਰੰਮਤ ਪੱਖੋਂ ਇਹਨਾਂ ਨੂੰ ਬੰਦ ਹੀ ਕਰ ਦਿੰਦੇ ਆ ਮਿੱਟੀ ਪਾ ਕੇ।
ਤਕਰੀਬਨ ਮੇਰੀ ਉਮਰ ਪੰਤਾਲੀ ਕੁ ਸਾਲ ਦੀ ਹੈ।
ਅੱਛਾ ਜੀ।
ਵੀ ਇਹ ਸਾਥੋਂ ਉਮਰ ਤੋਂ ਪਹਿਲਾਂ ਦਾ ਹੈ।
ਅੱਛਾ ਜੀ।
ਵੀ ਇਹ
ਬੁਲਾ ਲਓ। ਉਹ ਇੱਕ ਸੌ ਪਚਵੰਜਾ ਫੁੱਟ ਮਿਲਿਆ ਯਾਰ ਖੂਹ ਬਾਅਦ ਚ ਬਾਈ ਯਾਰ।
ਇੱਧਰ ਆਹ ਦੇਖੋ ਦਰਸ਼ਕੋ, ਇੱਕ ਇੱਕ ਚੀਜ਼ ਪੂਰੀ ਵਧੀਆ ਉਸੇ ਤਰ੍ਹਾਂ ਹੀ ਇਹਨਾਂ ਨੇ ਸੰਭਾਲ ਕੇ ਰੱਖੀ ਹੈ ਇਧਰਲੀ ਸਾਈਡ ਤੋਂ ਵੀ।
ਆ ਇਹਦਾ ਪੱਥਰ ਤੇ ਲਿਖਿਆ ਵਾ, ਸਮਝ ਨਹੀਂ ਆਉਂਦੀ।
ਆ ਪੱਥਰ ਪੁਰਾਣਾ ਹੀ ਲੱਗਿਆ ਹੋਇਆ ਨਾ ਉਦੋਂ?
ਇਹ ਸਾਰੇ ਨਾਲ ਦੀ ਆ
ਪੁਰਾਣੀ ਹੈ ਬਈ ਸਾਰੀ।
ਹੂੰ।
ਉਧਰ ਇੱਧਰ ਦੀ ਜਾ ਕੇ ਦੇਖ ਲਾ।
ਪਾਣੀ ਹੈਗਾ ਜੀ ਇਹਦੇ ਚ ਤੇ ਚੂਨੇ ਦੀ ਇੱਟ ਦੀ ਚਨਾਈ ਆ।
ਬਚਾ ਕੇ ਟੱਪਣਾ ਪਊ ਇੱਧਰ, ਉਹ ਇੱਧਰ ਦੀ ਆ ਜਾ ਆਲੇ ਦੀ।
ਕੋਈ ਨਾ ਕੋਈ
ਤੇ ਆਹ ਚੀਜ਼ ਦੀ ਕਰ, ਆਹ ਪੁਰਾਣਾ ਹੈਗਾ, ਆਹ ਵੇਖ ਲਿਖਿਆ ਵਾ।
ਲਿਖਿਆ ਹੈਗਾ, ਕੁਝ ਸਮਝ ਨਹੀਂ ਆਉਂਦੀ ਇਹਦੀ।
ਹਾਂ, ਸਮਝ ਨਹੀਂ ਆਉਂਦੀ ਉਰਦੂ ਹੈ।
ਪੱਥਰ ਤੇ।
ਹਾਂ, ਪੱਥਰ ਤੇ ਲਿਖਿਆ ਵਾ।
ਮੂਹਰੇ ਤਾਂ ਓਟ ਲਿਖੀ ਹੈ ਨਾ।
ਅੱਛਾ ਜੀ।
ਹਾਂ, ਊਠ ਲਿਖਿਆ ਵਾ।
ਹੂੰ।
ਸਮਝ ਨਹੀਂ ਆ ਰਹੀ, ਮਿਤੀ ਵੀ ਲਿਖੀ ਹੈ, ਬਹੁਤ ਪੁਰਾਣੀ ਲਿਖੀ ਹੋਈ ਹੈ। ਮੈਂ ਇੱਥੇ ਬਹੁਤ ਮੱਥਾ ਮਾਰਿਆ।
ਦੂਜੇ ਪੱਥਰ ਤੇ ਵੀ ਆ?
ਨਹੀਂ ਵੀਰੇ, ਇਸੇ ਤੇ ਹੀ ਹੈ।
ਅੱਛਾ ਜੀ।
ਆਹ ਚੀਜ਼ ਤੇ ਲਿਖਿਆ ਵਾ ਇੱਧਰ।
ਆਵਾਜ਼ ਦੇਖੋ ਗੂੰਜਦੀ ਦਰਸ਼ਕੋ। ਹੈਲੋ, ਇੱਕੋ ਨਾਰਮਲ ਇੱਕੋ ਬਣੀ ਹੋਈ ਹੈ ਨਾ, ਮਾਰਤਾ ਨਾ।
ਇੱਧਰ ਵੀ ਦੇਖਿਓ। ਹਾਂ, ਰਾ- ਪੱਕਾ ਕਰਾ ਦੇਣਾ।
ਹੂੰ, ਆਹ ਲਿਖਿਆ ਇੱਕ ਓੰਕਾਰ ਤੇ ਆਹ ਆਹ ਮਤਲਬ ਅੱਖਰਾਂ ਹੀ ਸਮਝ ਇਹਦਾ ਭੱਬਾ ਪਾਇਆ ਪਿਆ।
ਹਾਂ ਹਾਂ, ਸਮਝ।
ਅਸੀਂ ਜਾ ਰਹੇ ਸੀ ਸੀਗੀ ਭੁੱਚੋ ਕਿਸਾਨ ਮੇਲੇ ਤੇ, ਤੇ ਰਸਤੇ ਵਿੱਚ ਆਪਾਂ ਨੂੰ ਇਹ ਪਿੰਡ ਹੈਗਾ ਜੀ ਤੁੰਗਵਾਲੀ। ਇੱਥੋਂ ਪਹਿਲਾਂ ਵੀ ਕਈ ਵਾਰੀ ਲੰਘੇ ਆਂਗੇ ਤੇ ਜਿਹੜਾ ਪਿੱਛੇ ਖੂਹ ਦੇਖ ਰਹੇ ਹੋ ਤੁਸੀਂ, ਪਹਿਲਾਂ ਵੀ ਦੇਖਿਆ ਤੁਸੀਂ ਕਲਿੱਪਾਂ ਦੇ ਵਿੱਚ, ਉਹਦੇ ਬਾਰੇ ਉਤਸੁਕਤਾ ਹੋਈ ਜਾਣਨ ਦੀ ਤੇ ਉਹ ਜਾਣਕਾਰੀ ਆਪਾਂ ਪਿੰਡ ਦੇ ਜਿਹੜੇ ਵਸਨੀਕ ਆ ਉਹਨਾਂ ਤੋਂ ਹਾਸਲ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ। ਆਪਣਾ ਨਾਮ ਪਹਿਲਾਂ ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਤੁੰਗਵਾਲੀ।
ਹਾਂਜੀ।
ਇਹ ਜਿਹੜਾ ਸਾਡਾ ਪੁਰਾਣਾ ਵਿਰਸਾ ਹੈ, ਤਕਰੀਬਨ ਮੇਰੀ ਉਮਰ ਪੰਤਾਲੀ ਕੁ ਸਾਲ ਦੀ ਹੈ।
ਹਾਂਜੀ। ਅੱਛਾ ਜੀ।
ਵੀ ਇਹ ਸਾਥੋਂ ਉਮਰ ਤੋਂ ਪਹਿਲਾਂ ਦਾ ਹੈ।
ਅੱਛਾ ਜੀ।
ਵੀ ਅਸੀਂ ਜਾਣਕਾਰੀ ਲੈਤੇ, ਸਾਡੇ ਬਜ਼ੁਰਗ ਦੱਸਦੇ ਵੀ ਇਹ ਤੇ ਉੱਠ ਜੁੜਦੇ ਹੁੰਦੇ ਸੀਗੇ, ਬੋਕੇ ਨਾਲ ਪਾਣੀ ਕੱਢਿਆ ਜਾਂਦਾ ਸੀ।
ਅੱਛਾ ਜੀ।
ਜਿਹੜੀ ਸਾਡੀ ਇੱਕ ਬਰਾਦਰੀ ਹੈ ਮਹਿਰਾ ਸਿੱਖ, ਉਹ ਇੱਥੋਂ ਪਾਣੀ ਕੱਢਦੇ ਸੀਗੇ।
ਹਾਂਜੀ। ਅੱਛਾ ਜੀ।
ਵੀ ਸਾਰੇ ਪਿੰਡ ਨੂੰ ਪਾਣੀ ਸਪਲਾਈ ਹੁੰਦਾ ਸੀ ਇਸ ਇੱਥੋਂ।
ਜਿਹੜੇ ਮੰਨ ਲਓ ਵੀ ਮਹਿਰੇ ਸਿੱਖ ਸੀ, ਉਹ ਸਾਰੇ ਪਿੰਡ 'ਚ ਪਾਣੀ ਇੱਥੋਂ ਸਪਲਾਈ ਕਰਦੇ।
ਹਾਂਜੀ ਹਾਂਜੀ। ਹੂੰ।
ਇੱਥੋਂ ਸਪਲਾਈ ਕਰਦੇ ਸੀ। ਉਹਨਾਂ ਕੋਲੇ ਉੱਠ ਦੇ ਉੱਤੇ ਨਾ ਟੈਂਕੀਆਂ ਬਣੀਆਂ ਹੁੰਦੀਆਂ ਸੀ।
ਲੱਦੇ ਜਿਹਨੂੰ ਆਪਾਂ ਕਹਿੰਦੇ ਪੁਰਾਣੇ।
ਇਹ- ਇਹਨਾਂ ਇਹਨਾਂ ਪੂਰੀ ਕਰਨ ਦੇ ਗੱਲ ਫੇਰ ਉਹ।
ਪੁਰਾਣੀ।
ਹਾਂਜੀ ਹਾਂਜੀ।
ਉਹ ਡੱਗੀਆਂ ਅਗਲੇ ਦੇ ਘਰੇ ਡੱਗੀਆਂ ਬ- ਬਣੀਆਂ ਹੁੰਦੀਆਂ ਸੀ, ਉਹਦੇ ਹੀ ਜਾ ਕੇ ਪਾਣੀ ਪਾਉਂਦੇ ਹੁੰਦੇ ਸੀ। ਕੁਛ ਜਿਹੜੇ ਸਾਡੇ ਨੇਰ ਗੇੜ ਦੀਆਂ ਔਰਤਾਂ ਹੁੰਦੀਆਂ ਸੀ, ਉਹ ਤੌੜਿਆਂ ਨਾਲ ਪਾਣੀ ਲੈ ਕੇ ਜਾਂਦੀਆਂ ਇੱਥੋਂ।
ਹਾਂਜੀ। ਅੱਛਾ ਜੀ।
ਸਾਨੂੰ ਇੰਨੀ ਜਾਣਕਾਰੀ ਹੈ ਵੀ ਸਾਡੇ ਬਜ਼ੁਰਗਾਂ ਨੇ, ਪੁਰਾਣਿਆਂ ਨੇ ਦੱਸਿਆ ਸਾਨੂੰ ਇਸ ਬਾਰੇ ਵੀ ਬਹੁਤ ਪੁਰਾਣਾ ਵਿਰਸਾ ਵੀ ਇਹ ਹੁਣ ਵਿੱਚੋਂ ਟੇਟਾਂ ਡਲਿਆਂ ਨਾਲ ਭਰ ਗਿਆ।
ਅੱਛਾ ਜੀ।
ਵੀ ਇਹਦੀ ਘੱਟੋ ਘੱਟ ਅਸੀਂ ਮਿਣਤੀ ਵੀ ਕਰੀ ਹੈ, ਇੱਕ ਸੌ ਪਚਵੰਜਾ ਫੁੱਟ ਤੇ ਮਿਣਤੀ ਹੋਈ ਸੀ ਇਹਦੀ ਪਾਣੀ ਦੀ।
ਤੇ ਪਾਣੀ ਇਹਦੇ ਚ ਹੁਣ ਵੀ ਦੇ ਹੁਣ ਪਾਣੀ ਉੱਪਰ ਆ ਗਿਆ ਜੀ, ਫਿਰ ਦਿਖੀ ਜਾਂਦਾ ਹੈ।
ਲੈਵਲ ਸੀ ਜਿਹੜਾ। ਹਾਂ, ਹੁਣ ਉੱਪਰ ਆ ਗਿਆ ਇਹ।
ਅੱਛਾ ਜੀ।
ਪਾਣੀ ਉੱਪਰ ਆ ਗਿਆ ਹੁਣ ਇਹ।
ਤੇ ਇਹਦੀ ਜਿਹੜੀ ਚਨਾਈ ਕਰੀ ਹੋਈ ਹੈ ਇਹ ਚੂਨੇ ਦੇ ਵਿੱਚ,
ਇਹ ਚਨਾਈ ਇਹ ਬਜ਼ੁਰਗ ਦੱਸਦੇ ਵੀ ਚੂਨੇ ਦੀ ਇੱਟ ਨਾਲ ਚਨਾਈ ਹੋਈ ਹੋਈ ਹੈ।
ਉਵੇਂ ਹੀ ਪਿਆ ਜੀ ਹੁਣ ਵੀ, ਬਹੁਤ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ ਹੈਗਾ।
ਉਵੇਂ ਹੀ ਪਿਆ ਹੈ। ਹਾਂ, ਬਹੁਤ ਵਧੀਆ ਤਰੀਕੇ ਨਾਲ ਸਾਹਮਣੇ ਅਸੀਂ ਵੀ ਇਹਦੀ ਮਾੜੀ ਫੇਰ ਕਰਦੇ ਆਂਗੇ ਤਾਂ ਮਾੜੀ ਟੁੱਟ ਭੱਜ ਹੁੰਦੀ ਹੈ, ਰੰਗ ਵਗੈਰਾ ਕਰਦੇ ਆ ਸਾਰਾ ਕੁਝ।
ਇਹ ਜਿਹੜੀ ਹੁਣ ਇਹ ਦੋ ਹਜ਼ਾਰ ਅੱਠ ਚ ਕਿ ਕਦੋਂ ਕਰਿਆ ਹੋਇਆ ਸੀਗਾ ਕਿ ਦੁਬਾਰੇ ਕਰਿਆ ਜੀ?
ਇਹ ਸਾਡਾ ਦੀਵਾਲੀ ਵੇਲੇ ਕਰਿਆ ਹੋਇਆ।
ਅੱਛਾ ਜੀ।
ਹੂੰ।
ਤੇ ਇਹ ਫਿਰ ਜਿਹੜੀ ਸਾਂਭ ਸੰਭਾਲ ਆ ਇਹ ਪੰਚਾਇਤ ਦੁਆਰਾ ਹੁੰਦੀ ਹੈ ਕਿ ਲੋਕ ਉਹੀ ਪੈਸੇ ਇਕੱਠੇ ਕਰ ਲੈ?
ਲੋਕ ਬਸ ਸਾਡੇ ਇੱਥੇ ਏਰੀਏ ਦੇ ਹੁੰਦੇ ਆ ਕੁਛ, ਕੁਛ ਦਾਨੀ ਸੱਜਣ ਵੀ ਹੁੰਦੇ ਆ, ਜਿਵੇਂ ਆਹ ਫੋਟੋਆਂ ਛਪਾਈਆਂ ਇਹ ਸਾਡੇ ਇੱਕ ਇੱਥੇ ਹੈਗਾ ਸ਼ਰਮਾ, ਉਹਨੇ ਪੈਂਟ ਨਹੀਂ ਪੈਂਟਰ ਨਹੀਂ, ਉਹਨੇ ਆਪਦੀ ਜੇਬ ਚੋਂ ਕਰਾਈਆਂ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ, ਖਰਚ।
ਜੱਗੀ ਸ਼ਰਮਾ, ਉਹ ਭਗਤ ਸਿੰਘਾਂ ਦੀਆਂ ਫੋਟੋਆਂ ਲਵਾਈਆਂ, ਉਹ ਵੀ ਉਹਨੇ ਲਵਾਈਆਂ, ਉਹਨੇ ਕਰਾਇਆ ਹੈ।
ਹਾਂਜੀ ਹਾਂਜੀ। ਤੇ ਜਿਹੜਾ ਦ- ਉੱਪਰ ਇੱਕ ਪੱਥਰ ਲੱਗਿਆ ਹੋਇਆ ਜੀ, ਉਹਦੇ ਲਿਖਿਆ ਇੱਕ ਓੰਕਾਰ ਤੇ ਇੱਕ ਸੰਮਤ ਲਿਖਿਆ ਉਹ ਤੇ, ਮੇਰਾ ਖਿਆਲ ਉਹ ਰੰਗ ਵੱਜਣ ਕਰਕੇ ਉਹਦੀ ਸਮਝ ਘੱਟ ਆਉਂਦੀ ਹੈ ਨਾ।
ਹਾਂ ਹਾਂ, ਉਹਦੀ ਸਮਝ ਘੱਟ ਆਉਂਦੀ ਹੈ, ਉਹ ਮਾੜੀ ਜਿਹੀ ਸਮਝ ਤਾਂ ਆਉਂਦੀ ਹੈਗੀ ਵੀ ਤੇ ਰੰਗ ਵੱਜ ਗਿਆ ਉਹਦੀ, ਪੂਰੀ ਸਮਝ ਨਹੀਂ ਆਉਂਦੀ ਹੈਗੀ।
ਅੱਛਾ। ਪੁਰਾਣਾ ਪੱਥਰਾਂ ਨਾਲ ਦਾ।
ਹਾਂ, ਪੁਰਾਣਾ ਪੱਥਰ ਹੈ।
ਤੇ ਜਿਹੜਾ ਇਧਰਲੀ ਸਾਈਡ ਜਦੋਂ ਖਿੱਚ ਕੇ ਲੈ ਜਾਂਦੇ ਸੀਗੇ ਪਾਣੀ ਕੱਢਣ ਖਾਤਰ?
ਹਾਂ, ਇੱਧਰਲੇ ਪਾਸੇ ਦੱਸਦੇ ਆ ਬਜ਼ੁਰਗ ਵੀ ਉੱਠ ਜੁੜਦੇ ਹੁੰਦੇ ਸੀਗੇ ਵੀ ਉਹ ਜਿਵੇਂ ਦੂਜੇ ਘਰ ਆ ਜਾ ਕੇ ਉਦੋਂ ਬੋਕਾ ਇੱਥੇ ਬਾਹਰ ਆਉਂਦਾ, ਉਦੋਂ ਉੱਠ ਉੱਥੇ ਵਗ ਜਾਂਦਾ ਸੀ ਪਾਣੀ ਦਾ ਭਰ ਕੇ ਜਦੋਂ ਬਾਹਰ ਆ ਜਾਂਦਾ।
ਅੱਛਾ ਜੀ। ਦੂਰ ਮਤਲਬ ਕਿੰਨਾ ਵਗ ਜਾਂਦਾ ਉਹ? ਡੇਢ ਸੌ ਸੌ ਫੁੱਟ ਵਗ ਜਾਂਦਾ ਕਿ ਵੱਧ?
ਹਾਂ, ਸੌ ਡੇਢ ਸੌ ਤੋਂ ਉੱਤੇ ਹੀ ਹੋਊਗਾ।
ਡੇਢ ਸੌ ਫੁੱਟ ਤੱਕ।
ਹਾਂ
ਹਾਂ, ਮੰਨ ਲਓ ਵੀ ਉਹ ਉਦੋਂ ਇੱਕ ਸੌ ਪਚਵੰਜਾ ਫੁੱਟ ਜੇ ਲੈਵਲ ਕਹਿੰਦੇ ਤੁਸੀਂ ਦੇਖਿਆ ਨਾ, ਉਨੀ ਦੂਰ ਵਗ ਜਾਂਦਾ ਸੀਗਾ।
ਹਾਂ ਹਾਂ, ਇੱਕ ਸੌ ਪਚਵੰਜਾ ਸਾਡਾ ਦੇਖਿਆ ਹੋਇਆ। ਹੂੰ।
ਇਹ ਪੁਰਾਣੀਆਂ ਚੀਜ਼ਾਂ ਜਿਹੜੀਆਂ ਆਪਾਂ ਦੇਖਦੇ ਹਾਂ ਜੀ ਕਿਲਿਆਂ ਵਗੈਰਾ ਦੇ ਵਿੱਚ, ਉਹੀ ਝਰੋਖੇ ਉਹਦੇ ਨਾਲ ਦੇ ਬਣੇ ਡਿਜ਼ਾਈਨ ਉਸ ਤਰੀਕੇ ਦੇ ਬਣੇ ਹੋਏ, ਤੇ ਪੱਥਰ ਵੀ ਜਿਹੜਾ ਹੈਗਾ ਉਹ ਲੱਗਿਆ ਹੋਇਆ। ਜੇ ਕਿਸੇ ਪਿੰਡ ਹੈਗੇ ਵੀ ਆ ਤਾਂ ਉਹ ਸਿੱਧਾ ਪਲਾਸਟਰ ਕਰਕੇ ਤੇ ਆਹ ਚੀਜ਼ ਤੋਂ ਮਤਲਬ ਅੱਗੇ ਉਹਨੀ ਡਿਟੇਲ ਨਹੀਂ ਦਿੰਦੇ। ਇਹਦੇ ਉਧਰਲੀ ਸਾਈਡ ਵੀ ਜਿਵੇਂ ਪਹਿਲਾਂ ਕਲਿੱਪ ਦਿਖਾਈ ਆ ਤੁਹਾਨੂੰ, ਉਹ ਜਿਵੇਂ ਜਿਵੇਂ ਪਹਿਲਾਂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ ਪੁਰਾਣਾ, ਉਹੀ ਰੱਖਣ ਦੀ ਕੋਸ਼ਿਸ਼ ਕੀਤੀ ਗਈ ਆ ਵੀ ਦੇਖਣ ਦੇ ਵਿੱਚ ਇਹ ਚੀਜ਼ ਸੋਹਣੀ ਲੱਗੇ, ਬੰਦੇ ਨੂੰ ਅਟਰੈਕਟ ਕਰਦੀ ਆ। ਤੇ ਅਸੀਂ ਜਾਂਦੇ ਜਾਂਦੇ ਰੁਕੇ ਵੀ ਤਾਂ ਹੀ ਆ, ਪਹਿਲਾਂ ਕਈ ਵਾਰੀ ਅਸੀਂ ਲੰਘੇ ਆਂਗੇ ਤਾਂ ਜਲਦੀ 'ਚ ਜਾਂ ਕਿਸੇ ਕੰਮਾਂ ਧੰਦਾ ਲੰਘਿਆ ਤੇ ਅੱਜ ਸਬੱਬ ਬਣਿਆ ਇਹ ਜਾਣਕਾਰੀ ਹਾਸਲ ਕਰਨ ਦਾ। ਤੇ ਪਿੰਡ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਆ ਇਸ ਤਰ੍ਹਾਂ ਦੀਆਂ ਚੀਜ਼ਾਂ ਸੰਭਾਲ ਕੇ ਰੱਖਣ ਦਾ। ਜਲੌਰ ਸਿੰਘ ਜੀ, ਕੀ ਰਾਏ ਹੈ ਇਹਦੇ ਬਾਰੇ? ਤੇ ਜਿਹੜੀ ਤੁਸੀਂ ਗੱਲ ਕਹਿੰਦੇ ਸੀ ਉਹ ਮਤਲਬ ਕੀ ਲਿਖਿਆ ਸੀ ਖੂਹਾਂ ਬਾਰੇ, ਉਹ ਵੀ ਦੱਸ ਦਿਓ।
ਹਾਂ, ਆਪਾਂ ਨਾ ਉਹ ਜਿਹੜਾ ਖੂਹ ਬਾਰੇ ਲਿਖਿਆ ਸੀਗਾ ਵੀ ਇਹਦੇ ਵਿੱਚ ਨਾ ਇੱਕ ਪਹਿਲਾਂ ਜਦੋਂ ਖੂਹ ਇਹ ਬਣਾਉਂਦੇ ਸੀ, ਉਦੋਂ ਸਭ ਤੋਂ ਪਹਿਲਾਂ ਇੱਕ ਇਹਦੇ ਹੇਠਾਂ ਚੱਕ ਤਾਰਦੇ ਸੀ, ਜਿਹਦੇ ਉੱਤੋਂ ਮਤਲਬ ਚਨਾਈ ਅੱਗੇ ਤਾਂ ਨੂੰ ਲੈ ਕੇ ਜਾਂਦੇ ਸੀ।
ਹਾਂਜੀ, ਅੱਛਾ ਜੀ।
ਵੀ ਜਿਉਂ ਜਿਉਂ ਹੇਠਾਂ ਮਿੱਟੀ ਕੱਢੀ ਜਾਂਦੇ, ਉਹ ਚੱਕ ਮਤਲਬ ਉਹਨੂੰ ਪਾਟਣ ਨਹੀਂ ਦਿੰਦਾ ਸੀ ਤੇ ਉਹ ਹੇਠਾਂ ਤੁਰਿਆ ਜਾਂਦਾ।
ਅੱਛਾ ਜੀ। ਅੱਛਾ ਜੀ।
ਤੇ ਉਹ ਜਦੋਂ ਹੇਠਾਂ ਵਗ ਜਾਂਦਾ, ਦੁਬਾਰੇ ਉਹ ਚੀਜ਼ ਬਾਹਰ ਨਹੀਂ ਆਉਂਦੀ ਸੀ।
ਅੱਛਾ ਜੀ।
ਤੇ ਆਪੇ ਇਹਨੂੰ ਦੇਖ ਕੇ ਲਿਖਿਆ ਸੀਗਾ ਵੀ ਤੂੰ ਮੁੜ ਕੇ ਨਾ ਆਇਆ ਖੂਹ ਦੇ ਚੱਕ ਵਾਂਗੂ, ਮੈਂ ਕੌੜੀ ਹੁੰਦੀ ਜਾਵਾਂ ਦੇਸੀ ਅੱਕ ਵਾਂਗੂ।
ਹੂੰ। ਅੱਛਾ ਜੀ। ਅੱਛਾ ਜੀ।
ਵੀ ਜਦੋਂ ਕਿਸੇ ਦੀ ਕੋਈ ਉਡੀਕ ਕਰਦਾ ਤਾਂ ਉਹ ਦਿਨੋਂ ਦਿਨ ਚਿੜਚਿੜਾਪਨ ਹੋਈ ਜਾਂਦਾ। ਤੇ ਇਹ ਕਿਸੇ ਮਤਲਬ ਵੀ ਮਰਦ ਤੇ ਇੱਕ ਉਦਾਹਰਨ ਦਿੱਤੀ ਸੀ ਵੀ ਜਿਹੜਾ ਘਰ ਛੱਡ ਕੇ ਵਗ ਜਾਂਦਾ ਉਹ ਮੁੜ ਕੇ ਨਹੀਂ ਆਉਂਦਾ, ਤੇ ਖੂਹ ਦਾ ਚੱਕ ਵੀ ਕੇਰਾਂ ਗਿਆ ਮੁੜ ਕੇ ਨਹੀਂ ਆਉਂਦਾ, ਹਾਂ, ਥੱਲੇ ਵਗ ਜਾਂਦਾ।
ਅੱਛਾ ਜੀ। ਥੱਲੇ ਵਗ ਜਾਂਦਾ ਬਸ ਹਮੇਸ਼ਾ ਤੋਂ। ਹੂੰ।
ਤੇ ਆਪਾਂ ਉਸ ਤੇ ਲਿਖਿਆ ਸੀ, ਇਹ ਕਾਫੀ ਲਿਖਿਆ ਸੀਗਾ ਤੇ ਕਦੇ ਫੇਰ ਸੁਣਾਵਾਂਗੇ ਪੂਰਾ।
ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀ ਆਪਾਂ ਦੇਖੀ ਹੁਣ ਸਾਂਭ ਸੰਭਾਲ, ਪਹਿਲੀ ਨਜ਼ਰੇ ਆਪਾਂ ਦੇਖ ਕੇ ਆਪਣਾ ਜੀ ਕਰਿਆ ਰੁਕੀਏ ਤੇ ਸਬੱਬ ਬਣ ਗਿਆ ਰੁਕਣ ਦਾ ਨਾ।
ਨਹੀਂ, ਬਹੁਤ ਸੋਹਣੀ ਚੀਜ਼ ਬਣਾਈ ਹੈ ਬਾਈ, ਦੇਖ ਕੇ ਰੂਹ ਖੁਸ਼ ਹੁੰਦੀ ਹੈ। ਪਿੰਡ ਵਾਲਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮਤਲਬ ਆਪਦੇ ਪੁਰਾਣੇ ਵਿਰਸੇ ਨੂੰ, ਆਪਣੀ ਵਿਰਾਸਤ ਨੂੰ ਸਾਂਭ ਕੇ ਰੱਖਿਆ। ਤੇ ਇਹ ਪਹਿਲਾਂ ਸਾਰੇ ਪਿੰਡਾਂ 'ਚ ਸੀ, ਚਲੋ ਹੁਣ ਇਹ ਟਾਵੇਂ ਟਾਵੇਂ ਪਿੰਡਾਂ 'ਚ ਰਹਿ ਗਏ, ਪਰ ਸੋਹਣਾ ਬਹੁਤ ਬਣਾਇਆ।
ਹਾਂਜੀ। ਜਿਵੇਂ ਉਹ ਸਾਈਡ ਤੇ ਵੀ ਕੰਧਾਂ ਵਗੈਰਾ ਸਾਰੀਆਂ ਇਹਨਾਂ ਨੇ।
ਹਾਂ, ਕੰਧਾਂ ਵਗੈਰਾ ਜਿਵੇਂ ਕੋਈ ਟੂਟੀਆਂ, ਜਿਵੇਂ ਦੱਸਿਆ ਪਾਸੇ ਤੇ ਪਾਣੀ ਡੋਲਦਾ, ਆ ਪਾਸੇ ਤੇ ਬਣੀਆਂ ਵੀ ਇਹਨਾਂ ਦੀਆਂ ਹੌਦੀਆਂ, ਇਹ ਭਰ ਜਾਂਦੀਆਂ।
ਹੂੰ।
ਫਿਰ ਪਿੰਡ ਦੇ ਜੋ ਵਸਨੀਕ ਸੀ, ਵਸਨਿੰਦੇ ਸੀ, ਉਹਦੇ ਚੋਂ ਪਾਣੀ ਲੈ ਕੇ ਜਾਂਦੇ। ਜਿਹੜੇ ਕੋਈ ਦੂਰ ਦੇ ਸੀ ਉਹਨਾਂ ਨੂੰ ਫਿਰ ਪਿੰਡ ਦੇ ਜੋ ਮਹਿਰਾ ਸਿੱਖ ਬਰਾਦਰੀ ਦੇ ਲੋਕ ਸੀ ਉਹ ਪਾ ਕੇ ਆਉਂਦੇ ਘਰਾਂ 'ਚ ਪਾਣੀ। ਤੇ ਪਹਿਲਾਂ ਸਾਰੇ ਲੋਕ ਮਤਲਬ ਇਹਨਾਂ ਖੂਹਾਂ ਤੋਂ ਹੀ ਪਾਣੀ ਪੀਂਦੇ ਸੀ, ਕੋਈ ਪਹਿਲਾਂ ਆਰ ਓ ਨਹੀਂ ਸੀ, ਕੋਈ ਪਹਿਲਾਂ ਵਾਟਰ ਬਾਕਸ ਨਹੀਂ ਸੀ, ਤੇ ਬਹੁਤ ਵਧੀਆ ਸਾਫ਼ ਤੇ ਸ਼ੁੱਧ ਪਾਣੀ ਸੀ ਇਹਨਾਂ ਦੇ ਵਿੱਚ।
ਬਜ਼ੁਰਗ ਵੀ ਸਾਨੂੰ ਮਿਲੇ ਆ ਜੀ, ਉਹ ਥੋੜ੍ਹਾ ਜਿਹਾ ਉਹਨਾਂ ਨੂੰ ਖੜਨ ਦੇ ਵਿੱਚ ਦਿੱਕਤ ਸੀ, ਤਾਂ ਕਰਕੇ ਇੱਥੇ ਉਹ ਆ ਨਹੀਂ ਸਕੇ। ਤੇ ਸਾਡਾ ਮਕਸਦ ਸੀਗਾ ਵੀ ਇਹ ਚੀਜ਼ ਇੱਥੇ ਦਿਖਾਈਏ ਤੁਹਾਨੂੰ। ਤੇ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ? ਇਹ ਪੁਰਾਤਨ ਚੀਜ਼ ਜੇ ਆਪਣੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਕਿਤੇ ਕੋਈ ਇਸ ਤਰ੍ਹਾਂ ਦੀਆਂ ਹੈਗੀਆਂ ਤਾਂ ਤੁਸੀਂ ਸਾਨੂੰ ਸੰਪਰਕ ਕਰੋ ਜੀ, ਆਪਾਂ ਉਹਨੂੰ ਲੋਕਾਂ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਤੇ ਦੁਬਾਰਾ ਫਿਰ ਤੋਂ ਧੰਨਵਾਦ ਆ, ਕਿਉਂਕਿ ਇਹ ਪੁਰਾਤਨ ਚੀਜ਼ਾਂ, ਪੁਰਾਤਨ ਗੱਲਾਂ ਬਾਤਾਂ ਤਾਂ ਆਪਾਂ ਕਰ ਲੈਂਦੇ ਹਾਂ, ਪਰ ਉਹਨੂੰ ਸਾਂਭ ਸੰਭਾਲ ਤੇ ਜਿਹੜਾ ਕੋਈ ਖਰਚਾ ਪਾਣੀ ਹੁੰਦਾ ਜਾਂ ਅੱਗੇ ਲੱਗਣ ਖਾਤਰ ਜਿਹੜੇ ਲੋਕ ਚਾਹੀਦੇ ਆ ਜਾਂ ਚੰਗੀ ਸੋਚ ਚਾਹੀਦੀ ਹੈ, ਉਹ ਜ਼ਰੂਰੀ ਹੁੰਦੀ ਹੈਗੀ। ਤੇ ਇਸ ਪਿੰਡ ਦੇ ਲੋਕਾਂ ਨੇ ਇਹ ਚੰਗੀ ਸੋਚ ਦੀ ਉਦਾਹਰਨ ਦਿੱਤੀ ਹੈ। ਤੁੰਗਵਾਲੀ ਪਿੰਡ ਹੈ ਜੀ ਇਹ। ਇਹਨਾਂ ਦਾ ਦੁਬਾਰਾ ਤੋਂ ਫਿਰ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਠੀਕ।